ਪੰਜਾਬ ਅੰਦਰ ਭਗਵੰਤ ਮਾਨ ਦੀ ਸਰਕਾਰ ਵੱਲੋਂ ਬੁਢਲਾਡਾ ਵਾਸੀਆਂ ਨੂੰ ਤਿੰਨ ਨਵੀਆਂ ਬੱਸਾਂ ਦੇ ਕੇ ਯਾਤਰੀਆਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ 'ਚ ਕੀਤਾ ਵਾਧਾ। ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਦੇ ਯਤਨਾਂ ਸਦਕਾ ਪੀਆਰਟੀਸੀ ਚੇਅਰਮੈਨ ਰਣਜੋਧ ਸਿੰਘ ਹਡਾਣਾ ਦੇ ਬੁਢਲਾਡਾ ਦੌਰੇ ਤੋਂ ਬਾਅਦ ਹਲਕਾ ਵਾਸੀਆਂ ਦੀ ਮੰਗ ਨੂੰ ਕੀਤਾ ਪੂਰਾ, ਜਿਸ ਨੂੰ ਅੱਜ ਐਮਐਲਏ ਬੁੱਧਰਾਮ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਬੁਢਲਾਡਾ ਡਿਪੂ ਅੰਦਰ ਤਿੰਨ ਨਵੀਆਂ ਬੱਸਾਂ ਮਿਲਣ ਨਾਲ ਪੀਆਰਟੀਸੀ ਕਾਮਿਆਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਅਤੇ ਹਲਕਾ ਵਿਧਾਇਕ ਨੂੰ ਹੋਰ ਨਵੀਆਂ ਬੱਸਾਂ ਡਿਪੂ ਵਿੱਚ ਭੇਜਣ ਦੀ ਮੰਗ ਕੀਤੀ।
ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਮੈਂ ਬੁਢਲਾਡਾ ਦੇ ਵਿਕਾਸ ਵਾਸਤੇ ਜਿੱਥੇ ਵੀ ਘਾਟ ਹੁੰਦੀ ਹੈ, ਕਿਸੇ ਕਿਸਮ ਦੀ ਘਾਟ ਹੁੰਦੀ ਹੈ, ਮੈਂ ਉਹ ਗੱਲ ਪੂਰੀ ਕਰਨ ਵਾਸਤੇ ਆਪਣਾ ਜਿਹੜਾ ਐਮਐਲਏ ਤੌਰ ਤੇ ਸਰਕਾਰ ਦੇ ਦਬਾਅ ਵੀ ਪਾਉਣਾ, ਉਹਨਾਂ ਨੂੰ ਬੇਨਤੀ ਵੀ ਕਰਦਾ। ਸੋ ਬੁਢਲਾਡਾ ਡਿਪੂ ਦੀ ਬੱਸਾਂ ਦੀਆਂ ਆਪਣੀਆਂ ਇਹ ਹੈਗੀਆਂ ਸੀ, ਕਾਫੀ ਵੱਡੀ ਗਿਣਤੀ ਦੇ ਘਾਟ ਹੋ ਗਈ ਸੀ। ਉਹਦੇ ਘਾਟ ਪਿੱਛੇ ਇਹ ਹੁੰਦਾ ਵੀ ਹਰ ਸਾਲ ਕੋਈ ਨਾ ਕੋਈ ਬੱਸ ਕੰਡਮ ਹੋ ਜਾਂਦੀ ਹੈ, ਉਹ ਰੂਟ ਬੰਦ ਹੋ ਜਾਂਦਾ ਹੈ। ਸੋ ਇਸ ਕਰਕੇ ਮੈਂ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਤੇ ਪੀਆਰਟੀਸੀ ਦੇ ਚੇਅਰਮੈਨ ਰਣਜੋਤ ਹਰਜੋਤ ਸਿੰਘ ਜਿਹੜਾ ਹਡਾਣਾ ਹੈ, ਉਹ ਸਾਡੀ ਪਾਰਟੀ ਦੇ ਬੰਦੇ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਸਾਨੂੰ ਬੁਢਲਾਡੇ ਦੇ ਡਿਪੂ ਵਾਸਤੇ ਬੱਸਾਂ ਦਿਓ। ਉਹਨਾਂ ਤਿੰਨ ਬੱਸਾਂ ਤਾਂ ਦੇਖੋ ਨਵੀਆਂ ਭੇਜਤੀਆਂ ਤੇ ਚਾਰ ਬੱਸਾਂ ਐਸੇ ਮਹੀਨੇ ਦੇ ਵਿੱਚ ਹੋਰ ਆ ਜਾਣਗੀਆਂ। ਇਸ ਤੋਂ ਬਾਅਦ ਜਦੋਂ ਵੀ ਪੰਜਾਬ ਸਰਕਾਰ ਬੱਸਾਂ ਖਰੀਦਦੀ ਹੈ ਤਾਂ ਅਸੀਂ ਉਹ ਬੱਸਾਂ ਦਾ ਆਪਣਾ ਜਿਹੜਾ ਡਿਪ- ਹਿੱਸਾ ਹੈ ਆਪਣਾ ਡਿਪੂ ਦਾ, ਉਹ ਲੈ ਲੈਂਦੇ ਆ। ਸੋ ਸਾਡੀ ਕਾਮਯਾਬੀ ਹੈ, ਸਾਡੇ ਸਵਾਰੀਆਂ ਦੇ ਕਿੰਨੀਆਂ ਸਾਰਾ ਡਿਪੂ ਹੈ ਭੱਜਿਆ ਭਰਿਆ ਫਿਰਦਾ ਹੈ ਬੱਸਾਂ ਦੇ ਨਾਲ। ਸੋ ਕਰਮਚਾਰੀਆਂ ਦੀ ਇਹਦੇ ਨਾਲ ਨਿਯੁਕਤੀ ਦਾ ਵੀ ਫਰਕ ਹੁੰਦਾ ਹੈ। ਜਿਹੜੇ ਤਿੰਨ ਡਰਾਈਵਰ ਅੱਜ ਵਿਹਲੇ ਬੈਠੇ ਸੀ, ਉਹਨਾਂ ਨੂੰ ਬੱਸਾਂ ਮਿਲ ਗਈਆਂ, ਕੰਡਕਟਰ ਨੂੰ ਬੱਸਾਂ ਮਿਲ ਗਈਆਂ, ਚਾਰ ਬੱਸਾਂ ਹੋਰ ਆ ਜਾਣਗੀਆਂ, ਚਾਰ ਡਰਾਈਵਰਾਂ ਨੂੰ ਹੋਰ ਕੰਮ ਮਿਲ ਜੂਗਾ। ਸੋ ਸਾਡੀ ਇਸ ਉੱਨੀ ਸੌ ਬਿਆਸੀ ਤੋਂ ਜਿਹੜਾ ਬੱਸ ਡਿਪੂ ਬਣਿਆ ਹੈ, ਇਹਦੀ ਕਾਮਯਾਬੀ ਪਿੱਛੇ ਇਹਨਾਂ ਦੇ ਸਾਰੇ ਮੁਲਾਜ਼ਮਾਂ ਦਾ, ਜੀਐਮ ਸਾਹਿਬ ਦਾ, ਜਿੰਨੇ ਵੀ ਕਾਲ- ਮੁਲਾਜ਼ਮ ਨੇ, ਇਹਨਾਂ ਦਾ ਬੜਾ ਵੱਡਾ ਦੇਣ ਹੈ। ਸੋ ਇਹਨਾਂ ਨੇ ਸਾਡਾ ਡਿਪੂ ਬਚਾ ਕੇ ਰੱਖਿਆ ਹੋਇਆ ਹੈ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਸੋ ਸਰਕਾਰ ਦਾ ਵੀ ਧੰਨਵਾਦ ਹੈ, ਚੇਅਰਮੈਨ ਪੀਆਰਟੀਸੀ ਦਾ ਧੰਨਵਾਦ ਕਰਦਾ ਕਿ ਸਾਨੂੰ ਬੱਸਾਂ ਦਿੱਤੀਆਂ ਇਹਨਾਂ ਨੇ।
ਹਾਂਜੀ, ਟਾਈਮ ਮਿਸ ਪਏ ਸੀ ਜੋ ਚੱਲ ਪੈਣਗੇ। ਜੋ ਜਲੰਧਰ ਦੇ ਲੌਂਗ ਰੂਟ ਮਿਸ ਸੀ, ਉਹ ਅਸੀਂ ਜਮਨਾ ਨਗਰ ਚਲਾ ਰਹੇ ਹਾਂ। ਇਸ ਲਈ ਸਵਾਰੀਆਂ ਨੂੰ ਸਹੂਲਤ ਦੇ ਰਹੇ ਹਾਂ। ਬਹੁਤ ਵਧੀਆ ਲੰਮਾ ਰੂਟ ਜੋ ਬੰਦ ਸੀਗੇ, ਕਿਲੋਮੀਟਰ ਮਿਸ ਹੋ ਰਹੇ ਸੀਗੇ, ਉਹ ਸਹੂਲਤ ਅਸੀਂ ਦੇ ਰਹੇ ਹਾਂ।
ਰੋਡਵੇਜ਼ ਨੂੰ ਕਿੰਨਾ ਕੁ ਲਾਭ ਹੋਵੇਗਾ ਇਹਦੇ ਨਾਲ?
ਬਹੁਤ ਲਾਭ ਹੋਊਗਾ ਜੀ।
ਕਿੰਨੇ ਬੱਸਾਂ ਡਿਪੂ ਆਪਣਾ ਬੁਢਲਾਡਾ ਜੀ ਔਰ ਕਿੰਨੀਆਂ ਬੱਸਾਂ ਚੱਲ ਰਹੀਆਂ?
ਤਿੰਨ ਬੱਸਾਂ ਨਵੀਆਂ ਆ ਚੁੱਕੀਆਂ ਜੀ, ਚਾਰ ਬੱਸਾਂ ਦੀ ਹੋਰ ਉਮੀਦ ਆ ਵੀ ਆ ਜਾਣਗੀਆਂ ਇਸ ਮਹੀਨੇ।
ਡਿਪੂ 'ਚ ਕਿੰਨੀਆਂ ਬੱਸਾਂ ਨੇ ਆਪਣੇ?
ਛਿਹੱਤਰ ਬੱਸਾਂ ਜੀ।
ਤੇ ਗਿਆਰਾਂ ਕਿਲੋਮੀਟਰ ਬੱਸਾਂ ਨੇ ਜੀ, ਤਿੰਨ ਮਿੰਨੀਆਂ ਨੇ ਜੀ, ਬਾਹਠ ਵੱਡੀਆਂ ਬੱਸਾਂ ਨੇ, ਛਿਹੱਤਰ ਬੱਸਾਂ ਦਾ ਫਲੀਟ।
ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ ਜੀ, ਤੁਹਾਨੂੰ ਅੱਜ ਨਵੀਂ ਬੱਸ ਮਿਲੀ ਹੈ। ਨਵੀਂ ਬੱਸ ਕਿਸ ਤਰ੍ਹਾਂ ਸਵਾਰੀਆਂ ਨੂੰ ਤੁਸੀਂ ਅੱਗੇ ਸਵਾਰਾ ਕਰੋਗੇ ਸਫ਼ਰ ਨੂੰ?
ਹਾਂ ਜੀ, ਸਵਾਰੀਆਂ ਨੂੰ ਵਧੀਆ ਢੰਗ ਤਰੀਕੇ ਨਾਲ ਅਸੀਂ ਅੱਗੇ ਸਫ਼ਰ ਕਰਾਵਾਂਗੇ ਜੀ। ਸਾਨੂੰ ਵਧੀਆ ਬੱਸ ਨਵੀਂ ਮਿਲੀ ਹੈ ਜੀ, ਧੰਨਵਾਦ ਕਰਦੇ ਹਾਂ ਸਰਕਾਰ ਦਾ ਜੀ। ਹਾਂ ਜੀ, ਬਹੁਤ ਖੁਸ਼ੀ ਹੋਈ ਹੈ ਜੀ, ਧੰਨਵਾਦ ਜੀ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।